ਤੁਸੀਂ ਇਹ ਕਹਾਵਤ ਜ਼ਰੂਰ ਸੁਣੀ ਹੋਵੇਗੀ ਕਿ ਦਿਲ ਦਾ ਰਸਤਾ ਪੇਟ ਤੋਂ ਹੋ ਕੇ ਗੁਜ਼ਰਦਾ ਹੈ। ਹਾਲਾਂਕਿ ਇਸ ਨੂੰ ਕਿਸੇ ਹੋਰ ਸੈਂਸ ਦੇ ਵਿੱਚ ਕਿਹਾ ਜਾਂਦਾ ਹੈ, ਲੇਕਿਨ ਵਾਸਤਵ ਦੇ ਵਿੱਚ, ਯਾਨੀ ਕਿ ਹੁਣ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਤੁਹਾਡੇ ਦਿਲ ਦੀ ਸਿਹਤ ਦਾ ਕਨੈਕਸ਼ਨ ਪੇਟ ਨਾਲ ਕਾਫੀ ਹੱਦ ਤੱਕ ਹੁੰਦਾ ਹੈ। ਗਲਤ ਖਾਣ-ਪਾਨ, ਗਲਤ ਆਦਤਾਂ ਤੁਹਾਡੇ ਦਿਲ ਨੂੰ ਬਿਮਾਰ ਕਰ ਸਕਦੀਆਂ ਨੇ, ਹਾਰਟ ਅਟੈਕ ਦਾ ਰਿਸਕ ਵੱਧ ਸਕਦਾ ਹੈ। ਸੋ ਤੁਹਾਨੂੰ ਦੱਸ ਦਈਏ ਕਿ ਅੱਜ ਕੱਲ੍ਹ ਬਹੁਤ ਨੌਜਵਾਨ ਨੇ, ਉਹਨਾਂ ਦੇ ਵਿੱਚ ਹਾਰਟ ਡਿਸੀਜ਼, ਹਾਰਟ ਅਟੈਕ ਅਤੇ ਕਾਰਡੀਅਕ ਅਰੈਸਟ ਵਰਗੇ ਮਾਮਲੇ ਤੇਜ਼ੀ ਨਾਲ ਵੱਧ ਰਹੇ ਨੇ। ਡਾਕਟਰ ਇਸ ਦੇ ਪਿੱਛੇ ਦੀ ਵਜ੍ਹਾ ਕਈ ਤਰ੍ਹਾਂ ਦੇ ਫੈਕਟ ਦੱਸਦੇ ਨੇ। ਜੀ ਹਾਂ, ਕਈ ਤਰ੍ਹਾਂ ਦੇ ਫੈਕਟਰਸ ਹੁੰਦੇ ਨੇ ਜੋ ਇਸ ਦੀ ਵਜ੍ਹਾ ਬਣਦੇ ਨੇ। ਉਹਨਾਂ ਦੇ ਵਿੱਚ ਖਰਾਬ ਖਾਣ ਪੀਣ, ਐਕਸਰਸਾਈਜ਼ ਦੀ ਕਮੀ, ਸਮੋਕਿੰਗ, ਬਹੁਤ ਜ਼ਿਆਦਾ ਸ਼ਰਾਬ ਦਾ ਸੇਵਨ, ਸਟ੍ਰੈਸ ਵਰਗੀਆਂ ਕੁਝ ਆਦਤਾਂ ਜੋ ਤੁਹਾਨੂੰ diabetes, high blood pressure, high cholesterol ਦਾ ਮਰੀਜ਼ ਬਣਾਉਂਦੀਆਂ ਨੇ, ਜੋ ਅੱਗੇ ਚੱਲ ਕੇ ਹਾਰਟ ਅਟੈਕ ਨੂੰ ਦਾਵਤ ਦਿੰਦੀਆਂ ਨੇ। ਸੋ ਅਨਹੈਲਦੀ ਡਾਈਟ ਨੂੰ ਕੰਟਰੋਲ ਕਰਨਾ ਅੱਜ ਦੇ ਸਮੇਂ ਦੇ ਵਿੱਚ ਬੇਹੱਦ ਜ਼ਰੂਰੀ ਹੈ। ਹੈਲਦੀ ਆਪਣੇ ਆਪ ਨੂੰ ਜੇਕਰ ਤੁਸੀਂ ਰੱਖਣਾ ਚਾਹੁੰਦੇ ਹੋ, ਦਿਲ ਨੂੰ ਹੈਲਦੀ ਰੱਖਣਾ ਚਾਹੁੰਦੇ ਹੋ, ਖਾਣ ਪਾਨ ਤੇ ਕੰਟਰੋਲ ਕਰਨਾ ਬੇਹੱਦ ਜ਼ਰੂਰੀ ਹੈ। ਤੁਹਾਨੂੰ ਕੁਝ ਅਜਿਹੀਆਂ ਗਲਤ ਆਦਤਾਂ ਬਾਰੇ ਦੱਸਣ ਜਾ ਰਹੇ ਹਾਂ ਜੋ ਤੁਹਾਨੂੰ ਦਿਲ ਦਾ ਰੋਗੀ ਬਣਾਉਣ ਅਤੇ ਹਾਰਟ ਅਟੈਕ ਦੇ ਵਧਣ ਦੇ ਜਿਹੜੇ ਚਾਂਸਸ ਹੁੰਦੇ ਨੇ ਉਸ ਵਿੱਚ ਮਦਦ ਕਰਦੀਆਂ ਨੇ, ਕਿਉਂਕਿ ਤੁਹਾਡਾ ਗਲਤ ਖਾਣ ਪੀਣ, ਤੁਹਾਡੀਆਂ ਕੁਝ ਆਦਤਾਂ Daily Routine ਦੀਆਂ ਜੋ ਤੁਹਾਨੂੰ ਕਿਸੇ ਨਾ ਕਿਸੇ ਬਿਮਾਰੀ ਨੂੰ ਸੱਦਾ ਦੇਣ ਦੇ ਵਿੱਚ ਮਜਬੂਰ ਹੋ ਜਾਂਦੀਆਂ ਨੇ। ਸੋ ਸਭ ਤੋਂ ਪਹਿਲਾਂ ਤਾਂ ਨਮਕ ਤੇ ਲਗਾਮ ਲਗਾਓ। ਜੀ ਹਾਂ, ਬਹੁਤ ਜ਼ਿਆਦਾ ਸੋਡੀਅਮ ਦੀ ਜੇਕਰ ਵਰਤੋਂ ਕਰਦੇ ਹੋ, ਤੁਹਾਡੇ ਸਰੀਰ ਦੇ ਵਿੱਚ ਤਰਲ ਪਦਾਰਥ ਜਮ੍ਹਾਂ ਹੋਣ ਦਾ ਕਾਰਨ ਬਣਦਾ ਹੈ, ਜਿਸ ਨਾਲ ਬਲੱਡ ਪ੍ਰੈਸ਼ਰ ਵੱਧ ਜਾਂਦਾ ਹੈ, ਦਿਲ ਨੂੰ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ। ਲੰਬੇ ਸਮੇਂ ਤੱਕ ਦਿਲ ਤੇ ਤਣਾਅ ਉਸ ਨੂੰ ਬਿਮਾਰ ਬਣਾਉਂਦਾ ਹੈ। ਸੋ ਪ੍ਰੋਸੈਸਡ ਫੂਡ ਦਾ ਜ਼ਿਆਦਾ ਅਤੇ ਲੰਬੇ ਸਮੇਂ ਤੱਕ ਸੇਵਨ ਤੁਹਾਡੀਆਂ ਧਮਨੀਆਂ ਦੇ ਵਿੱਚ ਪਲਾਕ ਜਮਾਵ ਦਾ ਕਾਰਨ ਬਣ ਸਕਦਾ ਹੈ, ਜਿਸ ਨਾਲ ਦਿਲ ਦੇ ਵਿੱਚ ਖੂਨ ਦੀ ਜੇਕਰ ਗੱਲ ਕਰੀਏ ਪ੍ਰਵਾਹ, ਤਾਂ ਉਸ ਵਿੱਚ ਪ੍ਰੋਬਲਮ ਆ ਸਕਦੀ ਹੈ ਅਤੇ ਹਾਰਟ ਅਟੈਕ ਆਉਣ ਦਾ ਖਤਰਾ ਵੱਧ ਸਕਦਾ ਹੈ। ਚੀਨੀ ਦੀ ਵਰਤੋਂ ਵੀ ਹੈ ਜੇਕਰ ਜ਼ਿਆਦਾ ਕਰਦੇ ਹੋ, ਸਰੀਰ ਦੇ ਵਿੱਚ ਇਨਸੂਲਿਨ ਦਾ ਡਿਸਬੈਲੈਂਸ ਹੋ ਜਾਂਦਾ ਹੈ, ਜਿਸ ਨਾਲ ਮੋਟਾਪੇ ਦਾ ਖਤਰਾ ਵੱਧਦਾ ਹੈ ਅਤੇ ਹਾਰਟ ਦੇ ਜਿਹੜੇ ਰੋਗ ਨੇ ਉਹਦਾ ਖਤਰਾ ਵੀ। ਸੋ ਚੀਨੀ ਸੂਜਨ, ਹਾਈ ਬਲੱਡ ਪ੍ਰੈਸ਼ਰ ਅਤੇ ਗਲੂਕੋਜ਼ ਦੇ ਪੱਧਰ ਨੂੰ ਵਧਾ ਕੇ ਦਿਲ ਦੇ ਰੋਗਾਂ ਦਾ ਖਤਰਾ ਵਧਾਉਂਦੀਆਂ ਨੇ। ਸੋ ਇਸ ਤੋਂ ਇਲਾਵਾ ਐਕਸਰਸਾਈਜ਼ ਜੇਕਰ ਨਹੀਂ ਕਰਦੇ, ਲੰਬੇ ਸਮੇਂ ਤੱਕ ਬੈਠੇ ਰਹਿੰਦੇ ਹੋ, ਦੇਰ ਤੱਕ ਸੁੱਤੇ ਰਹਿਣਾ ਅਤੇ ਘੱਟ ਫਿਜ਼ੀਕਲ ਐਕਟੀਵਿਟੀ ਦਿਲ ਦੀਆਂ ਮਾਸਪੇਸ਼ੀਆਂ ਨੂੰ ਕਮਜ਼ੋਰ ਕਰਦੀ ਹੈ, ਜਿਸ ਨਾਲ ਬਲੱਡ ਪ੍ਰੈਸ਼ਰ ਫਲੋ ਬਾਧਿਤ ਹੁੰਦਾ ਹੈ, ਮੋਟਾਪਾ, ਹਾਈ ਬਲੱਡ ਪ੍ਰੈਸ਼ਰ ਅਤੇ ਹਾਈ ਕੋਲੇਸਟ੍ਰੋਲ ਦਾ ਖਤਰਾ ਵੱਧਦਾ ਹੈ। ਸੋ ਇਸ ਲਈ ਦਿਲ ਦੇ ਰੋਗ ਅਤੇ ਹਾਰਟ ਅਟੈਕ ਦੇ ਖਤਰੇ ਤੋਂ ਬਚਣ ਲਈ ਰੋਜ਼ਾਨਾ ਜਾਂ ਫਿਰ ਹਫ਼ਤੇ ਦੇ ਵਿੱਚ 4 ਤੋਂ 5 ਵਾਰ ਮੀਡੀਅਮ ਇੰਟੈਂਸਿਟੀ ਦੀ ਜਿਹੜੀ ਐਕਸਰਸਾਈਜ਼, ਜਿਵੇਂ ਕਿ ਤੇਜ਼ ਤੇਜ਼ ਚੱਲਣਾ, ਜੋਗਿੰਗ ਜਾਂ ਯੋਗਾ ਕਰਨਾ ਵੀ ਤੁਹਾਨੂੰ ਇਸ ਜੋਖਿਮ ਨੂੰ ਕਾਫੀ ਘੱਟ ਕਰ ਸਕਦਾ ਹੈ। ਉਸ ਤੋਂ ਇਲਾਵਾ ਸਮੋਕਿੰਗ ਦੇ ਵਿੱਚ ਜੇਕਰ ਗੱਲ ਕਰੀਏ, ਤੰਬਾਕੂ ਦੇ ਵਿੱਚ ਨਿਕੋਟੀਨ ਹੁੰਦਾ ਹੈ ਜੋ ਦਿਲ ਅਤੇ ਬਲੱਡ ਵੈਸਲਸ ਨੂੰ ਨੁਕਸਾਨ ਪਹੁੰਚਾਉਂਦਾ ਹੈ ਅਤੇ ਇਹ ਤੁਹਾਡੇ ਖੂਨ ਦੇ ਵਿੱਚ ਆਕਸੀਜਨ ਦੀ ਮਾਤਰਾ ਨੂੰ ਘੱਟ ਕਰਦਾ ਹੈ ਅਤੇ ਬਲੱਡ ਪ੍ਰੈਸ਼ਰ ਵਧਾਉਂਦਾ ਹੈ। ਲੰਬੇ ਸਮੇਂ ਤੱਕ ਸਿਗਰਟ ਪੀਣ ਦੇ ਨਾਲ ਕੈਂਸਰ ਅਤੇ ਸਟ੍ਰੋਕ ਦਾ ਰਿਸਕ ਵੀ ਹੈ ਜਿਹੜਾ ਵੱਧ ਸਕਦਾ ਹੈ। ਸੋ ਇਸ ਤੋਂ ਇਲਾਵਾ ਜੇਕਰ ਸ਼ਰਾਬ ਦੀ ਵਰਤੋਂ ਜ਼ਿਆਦਾ ਕੀਤੀ ਜਾਂਦੀ ਹੈ ਤਾਂ ਉਸ ਨਾਲ ਵੀ ਬਲੱਡ ਪ੍ਰੈਸ਼ਰ ਵੱਧਦਾ ਹੈ। ਖੂਨ ਦੇ ਵਿੱਚ ਟ੍ਰਾਈਗਲਿਸਰਾਈਡ ਦਾ ਜਿਹੜਾ ਪੱਧਰ ਵੱਧਦਾ ਹੈ ਅਤੇ ਇਰੈਗੂਲਰ ਹਾਰਟ ਬੀਟ ਅਤੇ ਦਿਲ ਦੀ ਗਤੀ ਰੁਕਣ ਵਰਗੀਆਂ ਜਿਹੜੀਆਂ ਕੰਡੀਸ਼ਨਸ ਵੀ ਪੈਦਾ ਹੋ ਸਕਦੀਆਂ ਨੇ। ਸੋ ਜੇਕਰ ਤੁਸੀਂ ਅੱਜ ਦੇ ਸਮੇਂ ਦੇ ਵਿੱਚ ਸਿਹਤਮੰਦ ਰਹਿਣਾ ਚਾਹੁੰਦੇ ਹੋ, ਆਪਣੇ ਹਾਰਟ ਨੂੰ ਸਹੀ ਰੱਖਣਾ ਚਾਹੁੰਦੇ ਹੋ, ਤਾਂ ਤੁਹਾਨੂੰ ਆਪਣੀ Daily Routine ਤੇ ਵਰਕ ਕਰਨ ਦੀ ਜ਼ਰੂਰਤ ਹੈ ਅਤੇ ਇਹਨਾਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਦੇ ਤੁਸੀਂ ਇਸ ਖਤਰੇ ਨੂੰ ਘਟਾ ਸਕਦੇ ਹੋ। Bureau report, Ludhiana live.